ਨਹੀਂ ਹੈ, ਲੇਕਿਨ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਇੱਕ ਕਵਿਤਾ ਹੈ। ਇਹਨਾਂ ਦੋਵਾਂ ਨੂੰ ਇੱਕ ਥਾਂ ਤੇ ਨਹੀਂ ਰੱਖਿਆ ਜਾ ਸਕਦਾ। ਇਹ ਦੋਵੇਂ ਚੀਜ਼ਾਂ ਬਿਲਕੁਲ ਅਲੱਗਾ ਅਲੱਗਾ, ਵੱਖਰੀਆਂ ਵੱਖਰੀਆਂ ਨੇ, ਇੱਕ ਥਾਂ ਤੇ ਇਕੱਠੀਆਂ ਨਹੀਂ ਕੀਤੀਆਂ ਜਾ ਸਕਦੀਆਂ। ਦੂਸਰੀ ਗੱਲ, ਜਿੱਥੇ ਛੋਟੇ ਮੂਲ ਮੰਤਰ ਕੀਤੇ ਨੇ ਉੱਥੇ ਇੱਕ ਓੰਕਾਰ ਵੀ ਰੱਖਿਆ ਤੇ ਪ੍ਰਸਾਦ ਲਫ਼ਜ਼ ਵੀ ਨਾਲ ਰੱਖਿਆ। ਯਾਨੀ ਕਿ ਕਿਸੇ ਮੰਤਰ ਨੂੰ ਛੋਟੇ ਕਰਨ ਦਾ ਇਹ ਅਸੂਲ ਹੈ ਕਿ ਉਹਦੇ ਦੋਵੇਂ ਸਿਰੇ ਜਿਹੜੇ ਨੇ ਉਹ ਉਹਦੇ ਵਿੱਚ ਰੱਖੇ ਜਾਂਦੇ ਆ। ਇੱਕ ਓੰਕਾਰ ਵੀ ਰੱਖਿਆ ਤੇ ਪ੍ਰਸਾਦ, ਗੁਰਪ੍ਰਸਾਦ ਸ਼ਬਦ ਜਿਹੜਾ ਹੈ ਉਹ ਵੀ ਰੱਖਿਆ। ਜੇ ਮੂਲ ਮੰਤਰ ਹੋਸੀ ਭੀ ਸੱਚ ਤੱਕ ਹੁੰਦਾ ਤੇ ਇਹਨੂੰ ਸੰਖੇਪ ਕਰਨ ਲੱਗਿਆ ਉਹ ਹੋਸੀ ਭੀ ਸੱਚ ਦਾ ਅਖੀਰਲਾ ਹਿੱਸਾ ਨਾਲ ਆਉਣਾ ਚਾਹੀਦਾ ਸੀ, ਪਰ ਐਸਾ ਨਹੀਂ ਹੋਇਆ। ਇਹ ਕੁਝ ਲੋਕਾਂ ਨੇ ਆਪਣੇ ਖਿਆਲ ਦੇ ਮੁਤਾਬਕ, ਕਈ ਨੂੰ ਪਹਿਲੀ ਪੌੜੀ ਕਹਿੰਦੇ ਆ, ਕਈ ਇਸ ਨੂੰ ਕਿਸ ਤਰੀਕੇ ਨਾਲ, ਉਹ ਲੋਕਾਂ ਨੇ ਆਪਣੇ ਆਪਣੇ ਮਤ ਦੇ ਮੁਤਾਬਕ ਕੀਤਾ। ਲੇਕਿਨ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਲਿਖਤ ਹੈ ਉਸ ਦੇ ਮੁਤਾਬਕ ਗੁਰਪ੍ਰਸਾਦ ਤੱਕ ਹੀ ਮੂਲ ਮੰਤਰ ਹੈ, ਔਰ ਗੁਰੂ ਸਾਹਿਬਾਨ ਨੇ ਇੱਥੋਂ ਤੱਕ ਹੀ ਇਸ ਮੂਲ ਮੰਤਰ ਦੀ ਸਾਰੀਆਂ ਥਾਵਾਂ ਤੇ ਵਰਤੋਂ ਕੀਤੀ ਹੈ। ਜਿੱਥੇ ਕਿਤੇ ਪੂਰਾ ਪੂਰਾ ਮੂਲ ਮੰਤਰ ਨਾਲ ਲਿਖਿਆ ਹੈ ਉੱਥੇ ਗੁਰਪ੍ਰਸਾਦ ਤੱਕ ਲਿਖਿਆ ਹੈ। ਤੇ ਇਸ ਤੋਂ ਬਾਅਦ ਜਿਹੜਾ ਜਪ ਸ਼ਬਦ ਹੈ ਉਹ ਇਸ ਮੂਲ ਮੰਤਰ ਨਾਲ ਸੰਬੰਧ ਨਹੀਂ ਰੱਖਦਾ ਵੀ ਤੂੰ ਜਪ। ਉਹ ਜਪ ਜਿਹੜਾ ਹੈ ਉਹ ਨਾਉਨ ਹੈ, ਪੁਲਿੰਗ ਇੱਕ ਵਚਨ ਹੈ ਤੇ ਜਪ ਦੇ ਪੱਪੇ ਨੂੰ ਔਂਕੜ ਪਿਆ ਹੋਇਆ ਹੈ। ਉਹਦਾ ਮਤਲਬ ਹੈ ਕਿ ਆਉਣ ਵਾਲੀ ਜਿਹੜੀ ਅਗਲੀ ਬਾਣੀ ਹੈ ਉਸ ਦਾ ਸਿਰਲੇਖ ਜਪ ਹੈ, ਹੈਡਿੰਗ ਹੈ, ਉਹਦਾ ਬਾਣੀ ਦਾ ਨਾਂ ਹੈ। ਤੇ ਉਸ ਤੋਂ ਬਾਅਦ ਜਿਹੜਾ ਅੱਗੇ ਬਾਣੀ ਜਿਹੜੀ ਹੈ ਉਹ ਆਰੰਭ ਹੁੰਦੀ ਹੈ। ਤੇ ਕੱਲ ਤੋਂ ਅਸੀਂ japji ਦਾ ਆਉਣ ਵਾਲਾ ਜਿਹੜਾ ਪ੍ਰਬੰਧ ਹੈ, ਆਉਣ ਵਾਲੇ ਜਿਹੜੇ ਉਹਦੀਆਂ ਪੌੜੀਆਂ ਸ਼ਲੋਕ ਹਨ, ਉਹਨਾਂ ਦੇ ਸੰਬੰਧ ਵਿੱਚ ਅਸੀਂ ਵਿਚਾਰ ਆਰੰਭ ਕਰਾਂਗੇ। ਮੂਲ ਮੰਤਰ ਦੀ ਵਿਚਾਰ ਅਸੀਂ ਇਸੇ ਭਾਵ ਨਾਲ ਹੀ ਸਮਾਪਤ ਕਰਦੇ ਹਾਂ ਕਿ ਪ੍ਰਮਾਤਮਾ ਇੱਕ ਹੈ, ਸਰਵ ਵਿਆਪਕ ਹੈ, ਸਦਾ ਰਹਿਣ ਵਾਲਾ ਹੈ, ਨਿਰਭਉ ਹੈ, ਨਿਰਵੈਰ ਹੈ, ਉਸ ਨੂੰ ਕੋਈ ਮੌਤ ਨਹੀਂ, ਉਹ ਜੰਮਦਾ ਨਹੀਂ, ਉਹ ਆਪਣੇ ਆਪ ਤੋਂ ਸੁਤੇ ਪ੍ਰਕਾਸ਼ ਹੈ। ਔਰ ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੇ ਗਿਆਨ ਦੁਆਰਾ ਮਨੁੱਖ ਨੂੰ ਇਸ ਗੱਲ ਦੀ ਸੋਝੀ ਪ੍ਰਾਪਤ ਹੁੰਦੀ ਹੈ ਤੇ ਮਨੁੱਖ ਉਸ ਇੱਕ ਵਾਹਿਗੁਰੂ ਅਕਾਲ ਪੁਰਖ ਨੂੰ ਆਪਣੇ ਧਿਆਨ ਵਿੱਚ ਰੱਖ ਕੇ, ਆਪਣੀ ਮੰਜ਼ਿਲ ਮਿੱਥ ਕੇ, ਆਪਣਾ ਆਦਿ ਤੇ ਅੰਤ ਮਿੱਥ ਕੇ ਉਹਦੇ ਵਿੱਚ ਲੀਨ ਹੋਣ ਦੀ ਗੱਲ ਕਰਦਾ ਹੈ। ਇਹਨੇ ਅੱਖਰਾਂ ਨਾਲ ਹੀ ਅੱਜ ਦੀ ਵਿਚਾਰ ਜਿਹੜੀ ਹੈ ਇਸ ਨੂੰ ਸੰਕੋਚਦਾ ਹੋਇਆ ਖਿਮਾ ਦਾ ਯਾਚਕ ਹਾਂ।
ਗੁਰਪ੍ਰਸਾਦ ਤੱਕ ਮੂਲ ਮੰਤਰ ਦੀ ਸਮਾਪਤੀ ਹੈ। ਇਸ ਤੋਂ ਬਾਅਦ ਜਪ ਸ਼ਬਦ ਜੋ ਹੈ ਇਹ ਆਉਣ ਵਾਲੀ ਬਾਣੀ ਦਾ ਨਾਮ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹ ਪਹਿਲੀ ਬਾਣੀ ਹੈ। ਇਸ ਬਾਣੀ ਦੇ ਉੱਤੇ ਕਿਸੇ ਵੀ ਲਿਖਣ ਵਾਲੇ ਦਾ, ਕਰਤੇ ਦਾ ਨਾਂ ਨਹੀਂ ਲਿਖਿਆ ਹੋਇਆ, ਨਾ ਹੀ ਇਸ ਬਾਣੀ ਦੇ ਉੱਤੇ ਕੋਈ ਰਾਗ ਹੈ। ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਧਿਆਨ ਨਾਲ ਪੜ੍ਹਨ ਵਾਲੇ ਸੱਜਣ ਜੋ ਹੋ, ਉਹ ਇਹਨਾਂ ਗੱਲਾਂ ਨੂੰ ਕਦੇ ਸੋਚਦੇ ਹੋਵੋਗੇ ਕਿ ਇਹਦੇ ਉੱਤੇ ਕੋਈ ਨਾਮ ਨਹੀਂ ਹੈ, ਇਸ ਦੇ ਉੱਤੇ ਕੋਈ ਰਾਗ ਨਹੀਂ ਹੈ।
ਪਰ ਐਸੀਆਂ ਲਿਖਤਾਂ ਮਿਲਦੀਆਂ ਹਨ ਜਿਨ੍ਹਾਂ ਉੱਤੇ ਇਸ ਬਾਣੀ ਦਾ ਰਾਗ ਵੀ ਲਿਖਿਆ ਹੋਇਆ ਮਿਲਦਾ ਹੈ ਤੇ ਇਸ ਬਾਣੀ ਦੀ ਰਚਨਾ ਦੇ ਸੰਬੰਧ ਵਿੱਚ ਇਹ ਵੀ ਲਿਖਿਆ ਮਿਲਦਾ ਹੈ ਕਿ ਇਹ ਬਾਣੀ ਕਿਸ ਵਿਅਕਤੀ ਦੀ ਹੈ। ਇਸ ਬਾਣੀ ਦਾ ਕੁਝ ਲਿਖਤਾਂ ਉੱਤੇ ਵਿੱਚ ਰਾਗ ਜਿਹੜਾ ਹੈ ਆਸਾ ਲਿਖਿਆ ਮਿਲਦਾ ਹੈ, ਲੇਕਿਨ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਚੂੰਕਿ ਇਹ ਲਿਖਤ ਨਹੀਂ ਹੈ, ਇਸ ਵਾਸਤੇ ਅਸੀਂ ਇਸ ਨੂੰ ਇਸੇ ਤਰ੍ਹਾਂ ਸਮਝਣਾ ਹੈ। ਮਹਿਲਾ ਪਹਿਲਾ ਵੀ ਲਿਖਿਆ ਮਿਲਦਾ ਹੈ। ਇਹ ਲਿਖਣ ਵਾਲਿਆਂ ਨੇ ਕਿਉਂ ਲਿਖਿਆ ਹੈ, ਉਸ ਦਾ ਇੱਕ ਕਾਰਨ ਹੈ। ਜਿਹੜੀ japji sahib ਦੇ ਅੰਦਰ ਸੋਦਰ ਦੀ ਪੌੜੀ ਹੈ ਨਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਤਿੰਨ ਵਾਰੀ ਆਉਂਦੀ ਹੈ। ਇੱਕ ਵਾਰੀ ਜਪਜੀ ਵਿੱਚ ਆਏਗੀ, ਦੂਸਰੀ ਵਾਰੀ ਜਦੋਂ ਸੋਦਰ ਦਾ ਪਾਠ ਹੈ, ਜਿਹਨੂੰ ਅਸੀਂ ਰਹਿਰਾਸ ਕਹਿੰਦੇ ਹਾਂ, ਜਦੋਂ ਸੋਦਰ ਦਾ ਪਾਠ ਆਵੇਗਾ ਉਹ ਵੀ ਉਸ ਸੋਦਰ ਸੋਦਰ ਦੀ ਪੌੜੀ ਨਾਲ ਆਰੰਭ ਹੋਵੇਗਾ। ਤੀਸਰੀ ਵਾਰੀ ਇਹ ਪੌੜੀ ਜਦੋਂ ਆਸਾ ਰਾਗ ਆਰੰਭ ਹੁੰਦਾ ਹੈ ਤੇ ਉਸ ਦੇ ਆਰੰਭ ਵਿੱਚ ਵੀ ਇਹ ਸੋਦਰ ਦੀ ਪੌੜੀ ਦਰਜ ਹੈ। ਕਿਉਂਕਿ ਦੋ ਥਾਂ ਉੱਤੇ ਇਹਦੇ ਉੱਤੇ ਆਸਾ ਰਾਗ ਲਿਖਿਆ ਹੋਇਆ ਹੈ ਤੇ ਮਹਿਲਾ ਪਹਿਲਾ ਲਿਖਿਆ ਹੋਇਆ ਹੈ, ਇਸ ਵਾਸਤੇ ਲਿਖਾਰੀਆਂ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਬੋਧ ਗਿਆਨ ਹੋ ਗਿਆ ਵੀ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ ਤੇ ਇਸ ਦਾ ਰਾਗ ਜਿਹੜਾ ਹੈ ਉਹ ਆਸਾ ਹੈ। ਇਹ ਤਿੰਨ ਥਾਂ ਤੇ ਪੌੜੀ ਬਾਰ-ਬਾਰ ਦਰਜ ਹੋਈ ਹੈ ਔਰ ਇਹਦੀ ਲਿਖਤ ਵਿੱਚ ਐਵੇਂ ਮਾਮੂਲੀ ਜਿਹਾ ਥੋੜਾ ਜਿਹਾ ਵਿਆਕਰਣਕ ਫਰਕ ਹੈ, ਲੇਕਿਨ ਉਹ ਵਿਆਕਰਣਕ ਫਰਕ ਇਹੋ ਜਿਹਾ ਹੈ ਕਿ ਉਹਦੇ ਨਾਲ ਇਹਦੇ ਅਰਥ ਨਹੀਂ ਬਦਲਦੇ। ਤਿੰਨਾਂ ਥਾਵਾਂ ਤੇ ਇਸ ਦਾ ਅਰਥ ਭਾਵ ਜਿਹੜਾ ਉਹ ਸਮਾਨਾਂਤਰ ਹੈ, ਇੱਕੋ ਜਿਹਾ ਹੈ। ਤੋ ਇਸ ਜਪਜੀ ਦੇ ਸੰਬੰਧ ਵਿੱਚ ਕਈ ਲੋਕ ਐਸਾ ਵੀ ਕਹਿੰਦੇ ਆ, ਮੈਂ ਸੁਣਿਆ ਕਿ ਜੀ ਇਹਦਾ ਕੀਰਤਨ ਨਹੀਂ ਹੋਣਾ ਚਾਹੀਦਾ, ਜਪਜੀ ਦਾ ਅਖ ਕੀਰਤਨ ਨਹੀਂ ਹੋਣਾ ਚਾਹੀਦਾ, ਇਹ ਸਿਰਫ ਪਾਠ ਕਰਨ ਵਾਸਤੇ ਹੈ। ਸ਼ਾਇਦ ਉਹਨਾਂ ਮਨੁੱਖਾਂ ਨੂੰ ਇਹ ਗੱਲ ਭੁੱਲ ਗਈ ਕਿ ਜਿਹੜੀ ਕਵਿਤਾ ਹੈ ਨਾ, ਉਹ ਹਮੇਸ਼ਾ ਹੀ ਕੋਈ ਨਾ ਕੋਈ ਸੰਗੀਤਕ ਲੈਅ ਵਿੱਚ ਲਿਖੀ ਜਾਂਦੀ ਹੈ। ਸੰਗੀਤਕ ਲੈਅ, ਰਾਗ, ਧੁਨ ਤੋਂ ਬਿਨਾਂ ਕਵਿਤਾ ਹੋ ਹੀ ਨਹੀਂ ਸਕਦੀ। ਇਸ ਵਾਸਤੇ ਕਵਿਤਾ ਜਿਹੜੀ ਹੈ, ਸ੍ਰੀ ਜਪੁਜੀ ਸਾਹਿਬ ਜੋ ਹੈ, ਇਹ ਕਾਵ ਹੈ ਤੇ ਕਾਵ ਦਾ ਸੰਗੀਤ ਵਿੱਚ ਹੋਣਾ ਲਾਜ਼ਮੀ ਹੈ। ਇਸ ਕਰਕੇ ਇਹ ਗੱਲ ਕਹਿਣੀ ਬਿਲਕੁਲ ਨਿਰਾਰਥਕ ਹੈ ਕਿ ਭਾਈ ਇਸ ਬਾਣੀ ਦਾ ਕੀਰਤਨ ਨਹੀਂ ਹੋਣਾ ਚਾਹੀਦਾ, ਜਦੋਂ ਕਿ ਇਸ ਬਾਣੀ ਦੇ ਅੰਦਰ ਗੁਰੂ ਸਾਹਿਬ ਨੇ ਕਈ ਵਾਰੀ ਗਾਇਨ ਕਰਨ ਦਾ ਸੰਕੇਤ ਦਿੱਤਾ ਹੈ। ਜਦੋਂ ਕਹਿੰਦੇ ਨੇ ਗਾਵੀਐ, ਸੁਣੀਐ, ਮਨ ਰਖੀਐ ਭਾਉ, ਤਾਂ ਇਸੇ ਜਪਜੀ ਵਿੱਚ ਹੈ। ਜੇ ਗਾਇਨ ਹੀ ਨਹੀਂ ਕਰਨਾ ਸੀ ਤਾਂ ਇਸ ਗੱਲ ਦਾ ਸੰਕੇਤ ਸੰਕੇਤ ਕਿਉਂ ਕਰਦੇ? ਫਿਰ ਇਹ ਸੰਗੀਤ ਸੰਗੀਤਬੱਧ ਰਚਨਾ ਹੈ ਔਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸ ਨੂੰ ਆਸਾ ਵਿੱਚ ਗਾਇਨ ਕੀਤਾ ਹੈ। ਇਹਦੇ ਸੰਕੇਤ ਸਾਡੇ ਕੋਲ ਮੌਜੂਦ ਨੇ। ਇਸ ਲਈ ਇਹ ਖਿਆਲ ਕਰਨਾ ਕਿ ਇਹ ਬਾਣੀ ਜਿਹੜੀ ਹੈ ਇਹਦਾ ਗਾਇਨ ਨਹੀਂ ਹੋਣਾ ਚਾਹੀਦਾ, ਇਹ ਵੀ ਕੋਈ ਸਾਰਥਕ ਗੱਲ ਨਹੀਂ ਹੈ। ਇਸ ਦਾ ਜਿਹੜਾ ਹੈਡਿੰਗ ਹੈ, ਸਿਰਲੇਖ ਹੈ, ਉਹ ਜਪ ਹੈ। ਅਸੀਂ ਸਤਕਾਰ ਵਾਸਤੇ ਸ੍ਰੀ japji sahib ਵੀ ਕਹਿੰਦੇ ਆ, japji sahib ਵੀ ਕਹਿੰਦੇ ਆ, ਜਪ ਸਾਹਿਬ ਵੀ ਕਹਿੰਦੇ ਆ। ਇਸੇ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਾਣੀ ਹੈ ਜਾਪ, ਉਹਨੂੰ ਅਸੀਂ ਜਾਪ ਸਾਹਿਬ ਕਹਿੰਦੇ ਆ। ਇਹ ਜਪ ਅਤੇ ਜਾਪ ਜਿਹੜੇ ਦੋਵੇਂ ਸਾਡੀ ਨਿਤਨੇਮ ਦੀ ਬਾਣੀ ਵਿੱਚ ਦਰਜ ਹਨ, ਨਿਤਨੇਮ ਦੀਆਂ ਬਾਣੀਆਂ ਹਨ, ਇਹ ਦੋਨੇ ਇੱਕੋ ਭਾਵ ਵਿੱਚ ਨੇ। ਜਪ ਦਾ ਅਰਥ ਵੀ ਸਿਮਰਨ ਹੈ ਤੇ ਜਾਪ ਦਾ ਅਰਥ ਵੀ ਸਿਮਰਨ ਹੈ। ਪਰ ਇੱਕ ਗੱਲ ਧਿਆਨ ਵਿੱਚ ਰੱਖਣੀ, ਇਹ ਜਪ ਤੇ ਜਾਪ ਇਸ ਤਰ੍ਹਾਂ ਦਾ ਨਹੀਂ ਜਿਸ ਤਰ੍ਹਾਂ ਕਿ ਆਮ ਲੋਕ ਜਿਹੜੇ ਨੇ ਉਹ ਪ੍ਰਚਾਰ ਕਰਦੇ ਆ। ਕਈ ਕਹਿੰਦੇ ਨੇ ਜੀ ਇਸ ਲਫ਼ਜ਼ ਦਾ ਜਪ ਕਰੋ, ਤੁਸੀਂ ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਇਤਨੀ ਵਾਰੀ ਕਹੋ, ਇਹ ਜਪ ਹੈ। ਕੋਈ ਕਹਿੰਦਾ ਜੀ ਇਤਨੀ ਵਾਰੀ ਫਲਾਣਾ ਨਾਂ ਜਪੋ, ਮਾਲਾ ਤੇ ਗਿਣ ਕੇ ਮਣਕਿਆਂ ਨਾਲ ਜਪੋ, ਇਹ ਜਪ ਹੈ। ਲੇਕਿਨ ਖਿਆਲ ਕਰਨਾ, ਜੇ ਸਤਿਗੁਰੂ ਸਾਹਿਬ ਨੇ ਇਸ ਤਰ੍ਹਾਂ ਦਾ ਜਪ ਦੇਣਾ ਹੁੰਦਾ ਤੇ ਜਪਜੀ ਦੀ ਪੂਰੀ ਵਿਆਖਿਆ ਮਈ ਬਾਣੀ ਨਾ ਲਿਖਦੇ, ਉਹ ਵੀ ਇੱਕ ਅੱਖਰ ਲਿਖ ਦਿੰਦੇ, ਜਾਂ ਤੇ ਉਹ ਇੱਕ ਸੌ ਅੱਠ ਵਾਰੀ ਇੱਕ ਹਜ਼ਾਰ ਅੱਠ ਵਾਰੀ ਲਿਖ ਦਿੰਦੇ, ਤੇ ਜਾਂ ਫਿਰ ਥੱਲੇ ਨੋਟ ਦੇ ਦਿੰਦੇ ਕਿ ਇਸ ਅੱਖਰ ਨੂੰ ਤੁਸੀਂ ਇਤਨੀ ਵਾਰੀ ਰਟਣਾ ਹੈ, ਇਹ ਜਪ ਹੈ। ਸਿਧਾਂਤਕ ਤੌਰ ਤੇ ਗੁਰਮਤਿ ਜੋ ਹੈ, ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਦੁਆਰਾ ਦ੍ਰਿੜਾਈ ਜੋ ਬਾਤ ਹੈ, ਉਹ ਇਸ ਤਰ੍ਹਾਂ ਦੇ ਗਿਣਤੀ ਦੇ ਜਪ ਕਰਨ ਦੇ ਵਿਰੁੱਧ ਹੈ। ਉਹਦੇ ਵਿੱਚ ਗਿਣਤੀ ਮਿਣਤੀ ਦਾ ਹਿਸਾਬ ਕੋਈ ਨਹੀਂ ਤੇ ਲਫ਼ਜ਼ ਦੀ ਰੈਪੂਟੇਸ਼ਨ ਜਿਹੜੀ ਹੈ ਉਸ ਨੂੰ ਵੀ ਕੋਈ ਅਹਿਮੀਅਤ ਨਹੀਂ ਦਿੱਤੀ ਗਈ। ਇਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਪਰਮਾਤਮਾ ਦੀ ਜਿਹੜੀ ਉਸਤਤ ਹੈ, ਉਸ ਦਾ ਜਿਹੜਾ ਸਿਮਰਨ ਹੈ, ਬੰਦਗੀ ਹੈ, ਉਸ ਦਾ ਵਿਆਖਿਆਤਮਕ ਢੰਗ ਜਿਹੜਾ ਹੈ, ਤਫਸੀਲ ਨਾਲ ਬਿਆਨ ਕਰਨ ਦੀ ਜਿਹੜੀ ਗੱਲ ਹੈ, ਉਸ ਨੂੰ ਮੁੱਖ ਰੱਖਿਆ। ਤੋ ਇਸ ਜਪ ਦਾ ਮਤਲਬ ਹੈ ਸਿਮਰਨ, ਨਾਮ ਜਪਣਾ, ਵਾਹਿਗੁਰੂ ਨੂੰ ਚੇਤੇ ਕਰਨਾ। ਤੇ ਸਤਿਗੁਰੂ ਕਹਿੰਦੇ ਨੇ ਵਾਹਿਗੁਰੂ ਨੂੰ ਚੇਤੇ ਕਰਨ ਦਾ ਸੌਖਾ ਢੰਗ ਇਹ ਹੈ ਕਿ ਉਸ ਦੀਆਂ ਸਿਫਤਾਂ, ਉਹਦੇ ਗੁਣ ਚੇਤੇ ਕੀਤੇ ਜਾਣ। ਖਿਆਲ ਕਰਨਾ, ਇਹਨੂੰ ਥੋੜਾ ਜਿਹਾ ਮਾਨਸਿਕ ਪੱਧਰ ਤੇ ਸਮਝਣ ਦੀ ਕੋਸ਼ਿਸ਼ ਕਰਨੀ ਹੈ ਅਸੀਂ। ਅਸਲ ਵਿੱਚ ਗੱਲ ਇਹ ਹੈ ਕਿ ਬਾਣੀ ਜਿਤਨੀ ਗਹਿਰੀ ਹੈ ਨਾ, ਅਸੀਂ ਉਤਨੇ ਗਹਿਰੇ ਜਾਣ ਨੂੰ ਤਿਆਰ ਨਹੀਂ ਹਾਂ। ਅਸੀਂ ਉੱਤੇ ਖਲੋ ਕੇ ਲਹਿਰਾਂ ਦਾ ਤਮਾਸ਼ਾ ਵੇਖਣ ਵਾਸਤੇ ਤਿਆਰ ਹਾਂ, ਉਹਦੇ 'ਚ ਹੀ ਪ੍ਰਸੰਨ ਹੁੰਨੇ ਹਾਂ। ਤੇ ਸਾਨੂੰ ਲੋਕ ਉਤਲਾ ਤਮਾਸ਼ਾ ਵਿਖਾਉਣ ਵਾਸਤੇ ਬੜੇ ਆਉਂਦੇ ਨੇ, ਅਸੀਂ ਉਹਨਾਂ ਤੇ ਰੀਝ ਜਾਂਦੇ ਹਾਂ, ਪਰ ਠੀਕ ਹੈ। ਲੇਕਿਨ ਇਮਾਨਦਾਰੀ ਦੀ ਬਾਤ ਤੇ ਇਹ ਹੈ ਕਿ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਦੇ ਇਸ ਸਾਗਰ ਵਿੱਚ ਗਹਿਰੇ ਜਾਣ ਦੀ ਕੋਸ਼ਿਸ਼ ਕਰੀਏ, ਜਿਤਨਾ ਕੁ ਜਾ ਸਕੀਏ। ਸਾਡੀ ਇੰਨੀ ਸਮਰੱਥਾ ਤੇ ਨਹੀਂ ਕਿ ਅਸੀਂ ਧੁਰ ਗਹਿਰਾਈ ਤੱਕ ਪਹੁੰਚ ਸਕੀਏ, ਪਰ ਕਮ ਸੇ ਕਮ ਕੋਸ਼ਿਸ਼ ਕਰਨੀ, ਯਤਨ ਕਰਨਾ ਤੇ ਸਾਡਾ ਧਰਮ ਹੈ।
ਤੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਜੋ ਜਪ ਤੇ ਸਿਮਰਨ ਦੀ ਗੱਲ ਕੀਤੀ ਹੈ, ਇਹ ਬਾਕੀ ਮਤ ਮਤਾਂਤਰਾਂ ਨਾਲੋਂ ਬਿਲਕੁਲ ਵੱਖਰੀ ਹੈ। ਕਿਸੇ ਬੰਦੇ ਦਾ ਤੁਸੀਂ ਨਾਂ ਫਰਜ਼ ਕਿਸੇ ਕਿਸੇ ਦਾ ਨਾਂ ਲੈਣਾ ਸ਼ੁਰੂ ਕਰ ਦਿਓ, ਰਾਮ ਸਿੰਘ ਕਹਿ ਦਿਓ, ਗੁਰਚਰਨ ਸਿੰਘ ਕਹਿ ਦਿਓ, ਕੁਝ ਕਹਿ ਦਿਓ, ਤੇ ਪੰਜਾਹ ਵਾਰੀ ਸੌ ਵਾਰੀ ਤੁਸੀਂ ਉਹਦਾ ਨਾਮ ਲਓ ਤਾਂ ਲੋਕ ਕਹਿਣਗੇ ਵੀ ਇਹ ਕਮਲਾ ਹੈ। ਜਿਹਨੂੰ ਬੁਲਾਵਾਂਗੇ ਉਹ ਵੀ ਸਾਹਮਣੇ ਖਲੋਤਾ ਹੋਵੇਗਾ ਤਾਂ ਉਹ ਵੀ ਆਖੇਗਾ ਇਹ ਬੰਦਾ ਪਾਗਲ ਹੈ। ਪਰ ਇਸ ਦੇ ਉਲਟ ਜੇ ਤੁਸੀਂ ਉਸ ਬੰਦੇ ਦੀਆਂ ਤਾਰੀਫਾਂ, ਉਹਦੀਆਂ ਵਡਿਆਈਆਂ ਪੰਜ ਸੱਤ ਮਿੰਟ ਕਰੋ, ਉਹਨੇ ਬਿਲਕੁਲ ਨਹੀਂ ਕਹਿਣਾ ਵੀ ਤੂੰ ਪਾਗਲ ਹੈ। ਸੁਣਨ ਵਾਲੇ ਵੀ ਕਹਿਣਗੇ ਵੀ ਠੀਕ ਹੈ, ਇਹ ਉਹਦੀ ਕੁਆਲੀਫਿਕੇਸ਼ਨ ਦੱਸ ਰਿਹਾ ਕਿ ਉਹ ਬੰਦਾ ਇਮਾਨਦਾਰ ਹੈ, ਉਹ ਆਪਣੇ ਬਚਨ ਦਾ ਪੂਰਾ ਹੈ, ਉਹ ਇਹ ਕੁਝ ਕਰਦਾ ਹੈ, ਜਾਂ ਚੰਗਾ ਮਾੜਾ ਜੋ ਵੀ ਹੈ, ਲੋਕੀ ਕਹਿਣਗੇ ਵੀ ਇਹ ਬਾ ਤਫਸੀਲ ਬਿਆਨ ਕਰ ਰਿਹਾ ਹੈ, ਕੋਈ ਗੱਲ ਨਹੀਂ। ਤੇ ਉਹਦੇ 'ਚ ਸਾਡਾ ਮਨ ਲੱਗਦਾ ਵੀ ਹੈ, ਉਹਦੇ ਵਿੱਚ ਮਨ ਨੂੰ ਗ੍ਰਹਿਣ ਕਰਨ ਦੀ ਤਾਕਤ ਹੈ। ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਵਿਆਖਿਆਮਈ ਬਾਣੀ ਲਿਖੀ ਪਰਮਾਤਮਾ ਦੇ ਸੰਬੰਧ 'ਚ, ਉਹਦੇ ਗੁਣ ਜਿਹੜੇ ਸੀ ਉਹਦਾ ਵਿਸ਼ਲੇਸ਼ਣ ਕੀਤਾ, ਉਹ ਐਨਾਲਿਸਿਸ ਕੀਤਾ ਉਹਦਾ, ਤਾਂ ਕਿ ਅਸੀਂ ਚੰਗੀ ਤਰ੍ਹਾਂ ਉਸ ਦੀ ਸ਼ਖਸੀਅਤ ਨੂੰ ਸਮਝ ਸਕੀਏ। ਮੈਂ ਕਈ ਵਾਰੀ ਕਹਿਣਾ ਵੀ ਜੇ ਸਿਰਫ ਇੱਕ ਨਾਮ ਦੀ ਗੱਲ ਹੁੰਦੀ, ਵੀ ਇੱਕ ਨਾਂ ਰੱਖ ਕੇ ਪ੍ਰਮਾਤਮਾ ਦਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਲੋਕਾਂ ਨੂੰ ਕਹਿਣਾ ਹੁੰਦਾ ਵੀ ਇਹ ਨਾਂ ਰਟੀ ਜਾਓ ਜਾਂ ਮਾਲਾ ਤੇ ਫੇਰੀ ਜਾਓ, ਤੇ ਫੇਰ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖਣ ਦੀ ਤਾਂ ਲੋੜ ਨਹੀਂ ਸੀ, ਫਿਰ ਤਾਂ ਕੋਈ ਜ਼ਰੂਰਤ ਨਹੀਂ ਸੀ। ਕੱਲੇ ਗੁਰੂ ਨਾਨਕ ਸਾਹਿਬ ਕਹਿ ਦਿੰਦੇ ਵੀ ਆਹ ਨਾਂ ਰਟਿਆ ਕਰੋ, ਬਾਕੀ ਗੁਰੂਆਂ ਦੀ ਵੀ ਲੋੜ ਕੋਈ ਨਹੀਂ ਸੀ, ਫਿਰ ਤਾਂ ਕੋਈ ਜ਼ਰੂਰਤ ਨਹੀਂ ਸੀਗੀ, ਕਹਾਣੀ ਖਤਮ। ਲੇਕਿਨ ਗੱਲ ਇਹ ਨਹੀਂ ਹੈ, ਗੁਰੂ ਨਾਨਕ ਸਾਹਿਬ ਨੇ ਵੀ ਬਾਣੀ ਲਿਖੀ, ਇੱਥੋਂ ਤੱਕ ਕਿ ਪ੍ਰਮਾਤਮਾ ਦੀ ਵਿਆਖਿਆਤਮਕ ਬਾਣੀ ਜਿਹੜੀ ਸੀ, ਜੇ ਉਹ ਭਗਤਾਂ ਦੀ ਲਿਖੀ ਹੋਈ ਉਹਨਾਂ ਨੂੰ ਚੰਗੀ ਲੱਗੀ ਤੇ ਉਹ ਵੀ ਲੈ ਲਈ, ਉਹ ਵੀ ਰੱਖ ਲਈ ਵੀ ਇਹ ਤੇ ਪ੍ਰਮਾਤਮਾ ਦੀ ਗੱਲ ਹੈ, ਇਹਨੂੰ ਰੱਖਣਾ ਚਾਹੀਦਾ ਸਾਂਭ ਕੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਨੁੱਖ ਮਾਤਰ ਨੂੰ ਇਹੋ ਹੀ ਗੱਲ ਦੱਸੀ ਕਿ ਤੁਸੀਂ ਪ੍ਰਮਾਤਮਾ ਦੇ ਜਿਹੜੇ ਗੁਣ ਨੇ ਉਹਨਾਂ ਨੂੰ ਰਿਪੀਟ ਕਰਨਾ ਹੈ, ਉਹਨਾਂ ਨੂੰ ਆਪਣੇ ਧਿਆਨ ਵਿੱਚ ਰੱਖਣਾ ਹੈ। ਤੇ ਜਦੋਂ ਤੁਸੀਂ ਉਹ ਗੁਣ ਚੇਤੇ ਕਰੋਗੇ ਤਾਂ ਤੁਹਾਡੀ ਸ਼ਖਸੀਅਤ ਦੇ ਅੰਦਰ ਵੀ ਉਹਨਾਂ ਗੁਣਾਂ ਦਾ ਪ੍ਰਵੇਸ਼ ਹੋਣ ਦੀ ਸੰਭਾਵਨਾ ਵਧੇਗੀ। ਪਰਮਾਤਮਾ ਨੂੰ ਚੇਤੇ ਕਰਨ ਦਾ ਮਤਲਬ ਹੈ ਆਪਣੀ ਸ਼ਖਸੀਅਤ ਨੂੰ ਗੁਣ ਭਰਪੂਰ ਕਰਨਾ। ਦੇਖੋ, ਕੋਈ ਵੀ ਗੱਲ ਬੰਦਾ ਬਣਨਾ ਚਾਹੁੰਦਾ, ਡਾਕਟਰ ਬਣਨਾ ਚਾਹੁੰਦਾ ਤਾਂ ਡਾਕਟਰੀ ਦੇ ਸੰਬੰਧ ਵਿੱਚ ਚਿੰਤਨ ਕਰੇਗਾ, ਇੰਜੀਨੀਅਰ ਬਣਨਾ ਚਾਹੁੰਦਾ ਤਾਂ ਉਸ ਲਾਈਨ ਦੇ ਸੰਬੰਧ ਵਿੱਚ ਸੋਚੇਗਾ। ਇਸੇ ਤਰ੍ਹਾਂ ਜੇ ਤੁਸੀਂ ਪਰਮਾਤਮਾ ਹੋਣਾ ਚਾਹੁੰਦੇ ਹੋ, ਜੇ ਅਸੀਂ ਪਰਮਾਤਮਾ ਹੋਣਾ ਚਾਹੁੰਦੇ ਹਾਂ, ਉਹਦੇ ਉਹਦੀ ਸ਼ਖਸੀਅਤ ਵਿੱਚ ਹਲੂਲ ਹੋਣਾ ਚਾਹੁੰਦੇ ਹਾਂ, ਤਾਂ ਕੁਦਰਤੀ ਹੈ, ਨੈਚੁਰਲ ਹੈ ਕਿ ਅਸੀਂ ਉਹਦੀ ਗੁਣ ਭਰਪੂਰ ਸ਼ਖਸੀਅਤ ਦੇ ਸੰਬੰਧ ਵਿੱਚ ਚਿੰਤਨ ਕਰੀਏ।
ਜੇ ਐਸਾ ਨਹੀਂ ਕਰ ਸਕਦੇ ਤਾਂ ਤੋਤਾ ਰੱਟ ਕਰੀ ਜਾਣ ਦਾ ਕੋਈ ਫਾਇਦਾ ਨਹੀਂ। ਤੋਤਾ ਕਹਿੰਦੇ ਨੇ ਫੜ ਲਿਆ ਕਿਸੇ ਨੇ, ਪਿੰਜਰੇ 'ਚ ਪਾ ਲਿਆ, ਤੋਤੇ ਪੜ੍ਹਾ ਲੈਂਦੇ ਨੇ ਲੋਕੀ, ਤੇ ਉਹਨੂੰ ਉਹਨੇ ਸਿਖਾ ਦਿੱਤਾ ਇੱਕ ਲਫ਼ਜ਼ ਆਜ਼ਾਦੀ। ਚਲੋ ਉਹਨੂੰ ਫਰੀਡਮ ਕਹਿ ਲਓ, ਆਜ਼ਾਦੀ ਕਹਿ ਲਓ, ਸੁਤੰਤਰਤਾ ਕਹਿ ਲਓ, ਜਿੱਥੇ ਜਿਸ ਨੇ ਫੜਿਆ ਉਹਨੇ ਆਪਣੀ ਬੋਲੀ ਸਿਖਾ ਦਿੱਤਾ। ਉਹ ਪਿੰਜਰੇ 'ਚ ਬੰਦ ਹੈ ਤੇ ਦਿਨ ਰਾਤ ਜਦੋਂ ਕਦੇ ਕੋਲੋਂ ਦੀ ਲੰਘਦਾ ਬੰਦਾ ਕੋਈ ਜਾਂ ਉਹਦੀ ਜਦੋਂ ਮੌਜ ਆਉਂਦੀ ਹੈ ਆਜ਼ਾਦੀ ਆਜ਼ਾਦੀ ਕੂਕਣ ਲੱਗ ਪੈਂਦਾ। ਇੱਕ ਮੇਰੇ ਵਰਗਾ ਬੰਦਾ ਵੀ ਕੋਲੋਂ ਦੀ ਲੰਘਿਆ, ਕਹਿਣ ਲੱਗਾ ਵਾਕਈ ਇਹ ਪਿੰਜਰੇ 'ਚ ਬੰਦ ਹੈ, ਤੜਫਦਾ, ਇਹਨੂੰ ਆਜ਼ਾਦੀ ਚਾਹੀਦੀ ਹੈ, ਇਹਨੂੰ ਸੁਤੰਤਰਤਾ ਦੀ ਲੋੜ ਹੈ। ਤੇ ਉਹਨੇ ਅੱਖ ਬਚਾ ਕੇ ਕਿਸੇ ਮਾਲਕ ਕੋਲੋਂ ਤੇ ਉਹਨੂੰ ਪਿੰਜਰੇ ਵਿੱਚੋਂ ਕੱਢ ਦਿੱਤਾ, ਖੋਲ ਦਿੱਤਾ ਦਰਵਾਜ਼ਾ। ਅਵਲ ਤਾਂ ਨਿਕਲਿਆ ਹੀ ਨਾ ਪਿੰਜਰੇ ਚੋਂ, ਪਰ ਉਹਨੇ ਫੜ ਕੇ ਉਹਨੂੰ ਸੁੱਟ ਦਿੱਤਾ, ਬਾਹਰ ਚਲਾ ਗਿਆ। ਦੋ ਚਾਰ ਦਿਨ ਬਾਅਦ ਫੇਰ ਲੰਘਿਆ ਤੇ ਉਹਨੇ ਵੇਖਿਆ ਵੀ ਮੁੜ ਕੇ ਤੋਤਾ ਪਿੰਜਰੇ ਵਿੱਚ ਤੇ ਆਜ਼ਾਦੀ ਆਜ਼ਾਦੀ ਕੂਕ ਰਿਹਾ, ਕਿਆ ਤਮਾਸ਼ਾ ਹੈ। ਉਹ ਮਾਲਕ ਨੂੰ ਮਿਲਿਆ, ਆਖਣ ਲੱਗਾ ਇਹ ਰੋਜ਼ ਕਲਪਦਾ ਸੀ, ਮੈਂ ਉਹ ਗੁਸਤਾਖ ਬੰਦਾ ਵਾਂ ਜਿਸ ਨੇ ਇਹਨੂੰ ਕੱਢ ਕੇ ਬਾਹਰ ਸੁੱਟ ਦਿੱਤਾ ਤੇ ਮੁੜ ਕੇ ਵਿੱਚ ਆ ਗਿਆ, ਇਹ ਗੱਲ ਕੀ ਤੇ ਆਜ਼ਾਦੀ ਆਜ਼ਾਦੀ ਅਜੇ ਵੀ ਕੂਕੀ ਜਾਂਦਾ। ਕਹਿਣ ਲੱਗਾ ਭਲੇ ਮਾਨਸ ਤੂੰ ਸਮਝਿਆ ਨਹੀਂ, ਇਹਨੂੰ ਆਜ਼ਾਦੀ ਦਾ ਕੀ ਪਤਾ, ਇਹਨੂੰ ਸਿਰਫ ਆਜ਼ਾਦੀ ਰਟਾਈ ਗਈ ਹੈ, ਇਹਨੂੰ ਲਫ਼ਜ਼ ਰਟਾ ਦਿੱਤਾ ਗਿਆ, ਇਹਨੂੰ ਆਜ਼ਾਦੀ ਦਾ ਕੋਈ ਅਹਿਸਾਸ ਨਹੀਂ, ਇਸ ਨੂੰ ਪਤਾ ਨਹੀਂ ਹੈ। ਤੇ ਸਤਿਗੁਰੂ ਇਹ ਨਹੀਂ ਚਾਹੁੰਦੇ ਕਿ ਅਸੀਂ ਸਿਰਫ ਤੋਤਾ ਡਾਟ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰੀਏ ਤੇ ਉਹਦਾ ਅਹਿਸਾਸ ਸਾਡੇ ਅੰਦਰ ਕੋਈ ਨਾ ਹੋਵੇ। ਨਾ, ਸਤਿਗੁਰੂ ਬਾਣੀ ਚ ਕਹਿੰਦੇ ਨੇ, ਕਹਿੰਦੇ ਨੇ ਗਿਆਨ ਵਿਹੂਣਾ ਗਾਵੇ ਗੀਤ। ਕਹਿੰਦੇ ਨੇ ਕੀ ਅਰਥ ਹੈ ਉਹਦਾ? ਕੋਈ ਅਰਥ ਨਹੀਂ ਹੈ। ਇਸ ਕਰਕੇ ਗੁਰੂ ਸਾਹਿਬ ਨੇ ਜਿਹੜਾ ਜਪ ਸਿਮਰਨ ਸਾਨੂੰ ਦਿੱਤਾ ਹੈ, ਉਸ ਸਿਮਰਨ ਦੇ ਅੰਦਰ ਵਿਆਖਿਆਤਮਕ ਢੰਗ ਹੈ ਤਾਂ ਕਿ ਬੰਦੇ ਦੀ ਮਾਨਸਿਕ ਪੱਧਰ ਜਿਹੜੀ ਹੈ ਉਸ ਨੂੰ ਉੱਚਿਆਂ ਕੀਤਾ ਜਾ ਸਕੇ। ਤੁਸੀਂ ਖਿਆਲ ਕਰਨਾ, ਅੱਜ ਦਾ ਯੁੱਗ ਚੂੰਕਿ ਮਨੋਵਿਗਿਆਨ ਦਾ ਯੁੱਗ ਹੈ ਤੇ ਇਸ ਯੁੱਗ ਵਿੱਚ ਮਾਨਸਿਕ ਬਿਰਤੀ ਉੱਤੇ ਜਿੰਨੇ ਐਕਸਪੈਰੀਮੈਂਟ ਹੋਏ ਆ ਪਿਛੋਕੜ ਵਿੱਚ ਘੱਟ ਹੋਏ ਹੋਣਗੇ। ਤੁਸੀਂ ਵੇਖੋਗੇ ਸਾਈਕੋਲੋਜਿਸਟ ਕੋਲ ਜਾਂਦੇ ਹਾਂ ਅਸੀਂ, ਉਹ ਸਾਡੇ ਮਨ ਦੀ ਅਵਸਥਾ ਨੂੰ ਐਨਾਲਾਈਜ਼ ਕਰਦਾ ਹੈ ਗੱਲਾਂ ਬਾਤਾਂ ਨਾਲ ਹੀ, ਕੋਈ ਦਵਾਈ ਨਹੀਂ ਦਿੰਦਾ। ਕਦੇ ਕਦੇ ਉਹ ਸਾਨੂੰ ਟ੍ਰੈਂਕੁਲਾਈਜ਼ਰ ਦੇ ਦਿੰਦਾ, ਕਦੇ ਕਦੇ ਕੋਈ ਥੋੜੀ ਜਿਹੀ ਗਨੂਦਗੀ ਪੈਦਾ ਕਰਨ ਲਈ ਸਾਨੂੰ ਦਵਾਈ ਨਸ਼ੇ ਵਾਲੀ ਵੀ ਦੇ ਦਿੰਦੇ ਨੇ ਉਹ। ਲੇਕਿਨ ਐਕਚੁਅਲੀ ਕੀ ਕਰਦੇ ਆ? ਐਕਚੁਅਲੀ ਉਹ ਸਾਡੀਆਂ ਗੱਲਾਂ ਸੁਣ ਕੇ ਤੇ ਸਾਡੇ ਮਨ ਦੀਆਂ ਗੱਲਾਂ ਨੂੰ ਬਦਲਣ ਲਈ ਆਪਣੀਆਂ ਗੱਲਾਂ ਕਰਦੇ ਆ। ਅਸੀਂ ਉਹਨਾਂ ਨੂੰ ਕੰਸਲਟ ਕਰਦੇ ਹਾਂ, ਗੱਲਬਾਤ ਕਰਦੇ ਹਾਂ ਤੇ ਕਈ ਸਿਟਿੰਗ ਦੇ ਬਾਅਦ ਸਾਡੀ ਜਿਹੜੀ ਵਿਚਾਰਧਾਰਾ ਹੈ ਉਹਨੂੰ ਚੇਂਜ ਹੋਣ ਦਾ ਵਕਤ ਅਵਸਰ ਮਿਲਦਾ ਹੈ। ਇਹ ਤੇ ਅਸੀਂ ਰੋਜ਼ ਦੇਖਦੇ ਹਾਂ ਨਾ, ਇਹਦੇ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਮਾਫ ਕਰਨਾ ਮੈਨੂੰ, ਸਿਮਰਨ ਵੀ ਇਹੋ ਪੱਧਤੀ ਹੈ।
ਸਿਮਰਨ ਵੀ ਅਸਲ ਵਿੱਚ ਇਹੀ ਤਬਦੀਲੀ ਹੈ ਜਿਹੜੀ ਮਨੁੱਖ ਨੇ ਸਤਿਗੁਰੂ ਦੀ ਬਾਣੀ ਨਾਲ ਲੱਗ ਕੇ ਕਰਨੀ ਹੈ। ਪਰ ਬਾਦਰੇਸ਼ਨ ਕੀ ਹੈ, ਪ੍ਰੋਬਲਮ ਕੀ ਹੈ ਇਹਦੇ 'ਚ? ਭਾਈ ਗੁਰਦਾਸ ਸਾਹਿਬ ਜੋ ਸਿੱਖ ਜਗਤ ਦੇ ਮਹਾਨ ਵਿਦਵਾਨ ਹੋਏ ਹਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਪਵਿੱਤਰ ਹਜ਼ੂਰੀ ਵਿੱਚ ਜਿਨ੍ਹਾਂ ਨੇ ਬਾਣੀ ਲਿਖੀ ਹੈ, ਬਾਣੀ ਦੀ ਵਿਆਖਿਆ ਕੀਤੀ ਹੈ, ਬਦਕਿਸਮਤੀ ਸਿੱਖ ਕੌਮ ਦੀ ਸਮਝ ਲਓ ਕਿ ਜਿੰਨਾ ਬੇ ਜਿੰਨੀ ਬੇਇਨਸਾਫੀ ਭਾਈ ਗੁਰਦਾਸ ਸਾਹਿਬ ਦੀ ਰਚਨਾ ਨਾਲ ਹੋਈ ਹੈ, ਸ਼ਾਇਦ ਕਿਸੇ ਨਾਲ ਨਹੀਂ ਹੋਈ ਹੋਵੇ, ਨਾ ਹੋਈ ਹੋਵੇ। ਅੱਜ ਤੱਕ ਕੋਈ ਅਥੈਂਟਿਕ ਟੀਕਾ ਭਾਈ ਗੁਰਦਾਸ ਜੀ ਦੀ ਬਾਣੀ ਦਾ ਨਹੀਂ ਮਿਲਦਾ। ਇਹ ਮੈਂ ਕਹਿ ਰਿਹਾ ਜਿਹਨੂੰ ਕਿ ਜਿਹੜਾ ਕਿ ਪੰਜਾਹ ਸਾਲ ਤੋਂ ਇਸ ਲਿਟਰੇਚਰ ਨੂੰ ਸਟੱਡੀ ਕਰ ਰਿਹਾ, ਕੋਈ ਨਹੀਂ ਮਿਲਦਾ, ਕੋਈ ਅਥੈਂਟਿਕ ਲਿਖਤ ਨਹੀਂ ਮਿਲਦੀ। ਕਾਰਨ ਕਿ ਅਸੀਂ ਪਤਾ ਨਹੀਂ ਕਰੋੜਾਂ ਰੁਪਈਏ ਕਿੱਥੇ ਕਿੱਥੇ ਲਾਤੇ ਨੇ, ਕਿੱਥੇ ਕਿੱਥੇ ਖਰਚ ਕਰਤੇ ਨੇ। ਕਿਉਂਕਿ ਭਾਈ ਗੁਰਦਾਸ ਦੀ ਬਾਣੀ ਸਾਡੇ ਸੋ ਕਥਿਤ ਸੋ ਕਾਲਡ ਖਿਆਲਾਂ ਨੂੰ ਚੋਟ ਮਾਰਦੀ ਹੈ, ਇਸ ਕਰਕੇ ਅਸੀਂ ਕੋਈ ਇਸ ਢੰਗ ਦੀ ਵਿਉਂਤ ਬਣਾਈ ਹੋਈ ਹੈ ਵੀ ਇਹ ਦੂਰ ਹੀ ਰਵੇ ਤੇ ਚੰਗਾ ਹੈ। ਅਜੇ ਵੀ ਇਹ ਚੈਲੰਜ ਸਾਡੇ ਵਾਸਤੇ ਹੈ। ਥੋੜਾ ਬਹੁਤਾ ਜਿਤਨਾ ਯਤਨ ਵਿਦਵਾਨਾਂ ਨੇ ਕੀਤਾ ਕੋਈ ਬਹੁਤ ਸਾਰਥਕ ਨਹੀਂ ਤੇ ਬਹੁਤਾ ਕੋਈ ਫਲੀਭੂਤ ਨਹੀਂ ਹੋਇਆ। ਖੈਰ, ਪਤਾ ਨਹੀਂ ਕਦੇ ਕੋਈ ਸੁਰਤ ਆ ਜਾਵੇ ਸਾਨੂੰ ਇਸ ਪਾਸੇ। ਭਾਈ ਸਾਹਿਬ ਲਿਖਦੇ ਆ, ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਮਨੁੱਖ ਕਰਦਾ ਨਾ ਲੇਖਾ ਜੋਖਾ ਆਪਣੇ ਆਮਦਨ ਖਰਚ ਦਾ, ਤੇ ਉਹਦੇ ਵਿੱਚ ਬੰਦੇ ਦੀ ਸੁਰਤ ਲੱਗਦੀ ਹੈ, ਧਿਆਨ ਲੱਗਦਾ, ਕਹਿੰਦਾ ਇੱਧਰ ਉੱਧਰ ਡਿਸਟਰਬ ਨਹੀਂ ਹੁੰਦਾ। ਕਹਿੰਦੇ ਨੇ ਇਸੇ ਤਰ੍ਹਾਂ ਪ੍ਰਮਾਤਮਾ ਦੇ ਗੁਣ ਗਾਉਂਦਿਆਂ ਬੰਦੇ ਦਾ ਮਨ ਨਹੀਂ ਲੱਗਦਾ। ਜੈਸੇ ਮਨ ਲਾਗਤ ਹੈ ਲੇਖਕ ਕੋ ਲੇਖੈ ਵਿਖੈ, ਹਰ ਜਸ ਲਿਖਤ ਨਾ ਤੈਸੋ ਠਹਿਰਾਵੇ। ਪਰਮਾਤਮਾ ਦੇ ਗੁਣ ਲਿਖਦਿਆਂ ਉਸ ਤਰ੍ਹਾਂ ਮਨ ਨਹੀਂ ਠਹਿਰਦਾ। ਅਵਲ ਤਾਂ ਕੋਈ ਲਿਖਦਾ ਹੀ ਨਹੀਂ। ਅੱਵਲ ਤਾਂ ਹੁਣ ਤੇ ਛੁੱਟੀ ਹੋ ਗਈ ਕਿਉਂਕਿ ਪ੍ਰੈਸ ਲੱਗਾ ਹੈ, ਗੁਟਕੇ ਛਪੇ ਛਪਾਏ ਮਿਲਦੇ ਆ, ਗੁਰੂ ਗ੍ਰੰਥ ਸਾਹਿਬ ਛਪੇ ਛਪਾਏ ਮਿਲਦੇ ਨੇ। ਤੇ ਪੁਰਾਤਨ ਜਦੋਂ ਭਾਈ ਗੁਰਦਾਸ ਗੱਲ ਕਰ ਰਹੇ ਸੀ ਉਦੋਂ ਪ੍ਰੈਸ ਦਾ ਯੁੱਗ ਨਹੀਂ ਸੀਗਾ, ਉਦੋਂ ਪੋਥੀਆਂ ਲਿਖੀਆਂ ਜਾਂਦੀਆਂ ਸਨ। ਭਾਈ ਸਾਹਿਬ ਖੁਦ ਲਿਖਾਰੀ ਸਨ ਤੇ ਹੋਰ ਵੀ ਲਿਖਾਰੀ ਪੋਥੀਆਂ ਲਿਖ ਕੇ ਲੋਕਾਂ ਦੇ ਅੰਦਰ ਵੰਡਦੇ ਸੀ। ਹੁਣ ਤੇ ਮੈਂ ਕਹਿੰਦਾ, ਮੈਂ ਕਈ ਵਾਰੀ ਸੋਚਦਾ ਕਿ ਹੁਣ ਧਰਮ ਦਾ ਪ੍ਰਚਾਰ ਪਿੱਛੇ ਨਾਲੋਂ ਬਹੁਤ ਸੌਖਾ ਹੈ, ਲੇਕਿਨ ਅਸੀਂ ਇਮਾਨਦਾਰ ਨਹੀਂ ਹੈ ਇਸ ਬਾਰੇ। ਕੁਝ ਬੰਦੇ ਨੇ ਜਿਨ੍ਹਾਂ ਨੂੰ ਸ਼ੌਕ ਹੈ, ਉਹ ਆਪਣਾ ਧਨ ਖਰਚ ਕਰਦੇ ਆ, ਸਮਾਂ ਵੀ ਖਰਚ ਕਰਦੇ ਆ, ਲਿਟਰੇਚਰ ਛਪਾਉਂਦੇ, ਵੰਡਦੇ ਆ। ਕੁਝ ਬੰਦੇ ਹੈ ਨੇ, ਵਾਹਿਗੁਰੂ ਦੀ ਉਹਨਾਂ ਤੇ ਕਿਰਪਾ ਹੈ, ਚੰਗੇ ਪਾਸੇ ਲਾਇਆ ਤੇ ਬਾਕੀਆਂ ਨੂੰ ਕਿਹੜੀ ਗੜੀ ਪਈ, ਸਾਨੂੰ ਸਾਰਿਆਂ ਨੂੰ ਅਸੀਂ ਕਰ ਸਕਦੇ ਹਾਂ। ਲੇਕਿਨ ਅਸੀਂ ਆਪਣੇ ਧਰਮ ਸੰਬੰਧੀ ਵਫਾਦਾਰ ਜੋ ਨਾ ਹੋਏ। ਕੋਸ਼ਿਸ਼ ਕਰੀਏ ਤਾਂ ਬਹੁਤ ਕੁਝ ਹੋ ਸਕਦਾ ਹੈ।
ਭਾਈ ਗੁਰਦਾਸ ਕਹਿੰਦੇ ਨੇ ਕਿ ਜਿਸ ਤਰ੍ਹਾਂ ਲਿਖਤ ਲਿਖਦਿਆਂ, ਹਿਸਾਬ ਕਿਤਾਬ ਅਕਾਊਂਟ ਕਰਦਿਆਂ ਬੰਦੇ ਦਾ ਮਨ ਆਪਣੇ ਲੱਗਦਾ ਹੈ ਹਿਸਾਬ ਕਿਤਾਬ ਵਿੱਚ ਵੀ ਕਿਤੇ ਦਮੜੀ ਧੇਲੀ ਦਾ ਫਰਕ ਨਾ ਪੈ ਜਾਏ, ਇਸੇ ਤਰ੍ਹਾਂ ਹਰ ਜਸ ਲਿਖਤ ਨਾ ਮਨ ਠਹਿਰਾਵੇ। ਪਰਮਾਤਮਾ ਦਾ ਜਸ ਲਿਖਦਿਆਂ ਮਨ ਠਹਿਰਦਾ ਹੀ ਨਹੀਂ, ਤੇ ਹੁਣ ਤੇ ਬਦਕਿਸਮਤੀ ਅਸੀਂ ਲਿਖ ਹੀ ਨਹੀਂ ਸਕਦੇ। ਮੈਂ ਪੰਕਤੀ ਬੋਲਦਿਆਂ ਕੋਈ ਬੰਦਾ ਉਹਨੂੰ ਸ਼ੁੱਧ ਨਹੀਂ ਲਿਖ ਸਕਦਾ, ਪੂਰੇ ਦਾ ਪੂਰਾ ਨਹੀਂ ਲਿਖ ਸਕਦਾ, ਕਿਉਂਕਿ ਸਾਨੂੰ ਇਹ ਗੁਰੂ ਗ੍ਰੰਥ ਸਾਹਿਬ ਦੀ ਵਿਆਕਰਣ ਦਾ ਹੀ ਬੋਧ ਨਹੀਂ। ਤੇ ਕੀ ਲਿਖਾਂਗੇ ਅਸੀਂ? ਅਸੀਂ ਗਲਤੀਆਂ ਕਰਾਂਗੇ, ਬਹੁਤ ਗਲਤੀਆਂ ਕਰਾਂਗੇ। ਖੈਰ, ਇੱਕ ਵੱਖਰਾ ਮਜ਼ਮੂਨ ਹੈ, ਫਿਰ ਕਦੇ ਇਹਦੀ ਗੱਲ ਕਰਾਂਗਾ। ਦੂਸਰਾ ਦ੍ਰਿਸ਼ਟਾਂਤ ਦਿੰਦੇ ਨੇ ਭਾਈ ਗੁਰਦਾਸ, ਕਹਿੰਦੇ ਨੇ ਜੈਸੇ ਮਨ ਲਾਗਤ ਹੈ ਬਣਜ ਵਿਹਾਰ ਵਿਖੈ, ਜੈਸੇ ਮਨ ਬਣਜ ਵਿਹਾਰ ਕੇ ਬਿਥਾਰ ਵਿਖੈ, ਵੀ ਮੇਰਾ ਬਿਜ਼ਨਸ ਵਾਜੇ, ਮੇਰੀਆਂ ਇੱਕ ਦੁਕਾਨਾਂ ਦੋ ਤੇ ਚਾਰ ਹੋ ਜਾਣ। ਕਹਿੰਦੇ ਨੇ ਇਸ ਤਰ੍ਹਾਂ ਮਨੁੱਖ ਜਿਹੜਾ ਹੈ ਉਹ ਵਣਜ ਵਿਹਾਰ ਵਿੱਚ ਜਿਸ ਤਰ੍ਹਾਂ ਆਪਣੇ ਮਨ ਨੂੰ ਲਾਉਂਦਾ ਨਾ, ਇਸੇ ਤਰ੍ਹਾਂ ਉਹ ਸਾਧ ਸੰਗਤ ਵਿੱਚ, ਗੁਰੂ ਦੀ ਬਾਣੀ ਵਿੱਚ, ਗੁਰੂ ਦੇ ਸ਼ਬਦ ਵਿੱਚ ਆਪਣੇ ਮਨ ਨੂੰ ਨਹੀਂ ਜੋੜਦਾ। ਉਹ ਇੱਧਰ ਨਹੀਂ ਸੋਚਦਾ ਵੀ ਸ਼ਬਦ ਸੁਰਤ, ਸ਼ਬਦ ਵਿੱਚ ਸੁਰਤ ਜੋੜਨ ਵਾਲੇ ਪਾਸੇ ਨਾ ਅਵਗਾਹੀ, ਅਗਵਾਹੀ, ਅਵਗਾਹੀ, ਇਸ ਪਾਸੇ ਅਵਗਾਹਨ ਨਹੀਂ ਕਰਦਾ, ਇਹਦੀ ਗਹਿਰਾਈ ਵਿੱਚ ਨਹੀਂ ਉਤਰਦਾ। ਇਸੇ ਤਰ੍ਹਾਂ ਕਹਿੰਦੇ ਨੇ ਜੈਸੇ ਮਨ ਕਨਕ ਔ ਕਾਮਨੀ ਸਨੇਹ ਵਿਖੈ, ਕਨਕ ਸੋਨਾ, ਕਾਮਨੀ ਇਸਤਰੀ, ਮਤਲਬ ਧਨ ਪਦਾਰਥ, ਰਿਸ਼ਤੇ ਨਾਤੇ, ਇਹਨਾਂ ਵਿੱਚ ਜਿਸ ਤਰ੍ਹਾਂ ਮਨ ਲੱਗਦਾ ਹੈ, ਜਿੱਦਾਂ ਪਿਆਰ ਇਹਦੇ ਵਿੱਚ ਪੈਂਦਾ ਹੈ, ਜੈਸੇ ਮਨ ਲਾਗਤ ਕਨਕ, ਜੈਸੇ ਮਨ ਕਨਕ ਔ ਕਾਮਨੀ ਸਨੇਹ ਵਿਖੈ, ਕਹਿੰਦੇ ਨੇ ਇਸੇ ਤਰ੍ਹਾਂ ਸਾਧ ਸੰਗ ਨੇਹ, ਸਾਧ ਸੰਗ ਤੈਸੋ ਨੇਹ ਪਲ ਨਾ ਲਗਾਵੇ। ਸਾਧ ਸੰਗਤ ਵਿੱਚ ਪਲ ਜਿੰਨਾ ਸਮਾਂ ਵੀ ਉਸ ਪਿਆਰ ਤੇ ਉਸ ਗਹਿਰਾਈ ਨਾਲ ਬਹਿਣ ਦੀ ਕੋਸ਼ਿਸ਼ ਨਹੀਂ ਕਰਦਾ। ਜਿੰਨਾ ਉੱਥੇ ਮਨ ਲੱਗਦਾ ਹੈ ਓਨਾ ਸਾਧ ਸੰਗਤ ਵਿੱਚ ਨਹੀਂ ਲੱਗਦਾ। ਤੇ ਅੰਤ ਵਿੱਚ ਭਾਈ ਸਾਹਿਬ ਫੈਸਲਾ ਕਰਦੇ ਨੇ, ਕਹਿੰਦੇ ਨੇ ਜੈਸੇ ਮਨ, ਕਹਿੰਦੇ ਨੇ ਮਾਇਆ ਬੰਧ ਧੰਦ ਵਿਖੈ ਆਵਦ ਬਿਹਾਏ ਜਾਏ। ਇਹ ਮਾਇਆ ਦੇ ਧੰਦਿਆਂ ਬੰਧਨਾਂ ਵਿੱਚ ਸਾਰੀ ਉਮਰ ਲੰਘ ਜਾਂਦੀ ਹੈ। ਮਾਇਆ ਬੰਧ ਧੰਦ ਵਿਖੈ ਆਵਦ ਬਿਹਾਵੇ ਬਿਹਾਏ ਜਾਏ। ਤੇ ਕਹਿੰਦੇ ਨੇ ਗੁਰ ਉਪਦੇਸ਼ ਹੀਣ ਪਾਛੈ ਪਛਤਾਵੇ। ਗੁਰੂ ਦੀ ਸਿੱਖਿਆ ਤੋਂ ਹੀਣ ਮਨੁੱਖ ਫਿਰ ਅੰਤ ਕੀ ਹੁੰਦਾ? ਪਛਤਾਉਂਦਾ। ਫਿਰ ਲੋਕੀ ਕਹਿੰਦੇ ਨੇ ਆਖ ਵਾਹਿਗੁਰੂ, ਹੁਣ ਉੱਤੋਂ ਤੇ ਕਹਿੰਦਾ ਅੰਦਰੋਂ ਨਹੀਂ ਕਹਿ ਹੁੰਦਾ, ਉੱਤੋਂ ਤੇ ਰਾਮ ਆਖ ਦਿੰਦਾ ਅੰਦਰੋਂ ਨਹੀਂ ਕਹਿ ਹੁੰਦਾ, ਕਿਉਂਕਿ ਅੰਦਰ ਦੀ ਸੁਰਤ ਤਾਂ ਬਦਲੀ ਨਹੀਂ। ਇਹ ਜਪ ਜਿਹੜਾ ਹੈ, ਇਹ ਜੋ ਸਿਮਰਨ ਹੈ ਜਿਸ ਦੀ ਚਰਚਾ ਸ਼ੁਰੂ ਹੋ ਰਹੀ ਹੈ, ਜਿਹਦੀ ਵਿਆਖਿਆ ਸਤਿਗੁਰੂ ਸੱਚੇ ਪਾਤਸ਼ਾਹ ਕਰ ਰਹੇ ਨੇ, ਇਹ ਜਪ ਅੰਦਰ ਦੀ ਸੁਰਤ ਨੂੰ ਤਬਦੀਲ ਕਰਨ ਦਾ ਸਾਧਨ ਹੈ। ਗੁਰੂ ਸਾਹਿਬ ਨੇ ਇਸ ਵਾਸਤੇ ਇਹ ਕੀਤਾ ਹੈ, ਇਸ ਵਾਸਤੇ ਇਹਦੀ ਰਚਨਾ ਕੀਤੀ ਹੈ, ਕਿਉਂਕਿ ਇਹਦੀ ਜ਼ਰੂਰਤ ਹੈ ਮਨੁੱਖ ਦੇ ਅੰਦਰ ਨੂੰ ਪਰਿਵਰਤ ਕਰਨ ਲਈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਪਰਮਾਤਮਾ ਦੇ ਜਿਹੜੇ ਗੁਣ ਨੇ, ਉਹਦੀ ਜਿਹੜੀ ਸ਼ਖਸੀਅਤ ਹੈ, ਉਹਦੀ ਜਿਹੜੀ ਵਡਿਆਈ ਹੈ, ਉਹ ਸਾਡੇ ਧਿਆਨ ਵਿੱਚ ਲਿਆਂਦੀ ਹੈ।
ਉਹ ਸਾਡੀ ਸੁਰਤ ਵਿੱਚ ਵਸਾਈ ਹੈ ਤੇ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਵੀ ਉਸ ਦੀ ਵਡਿਆਈ ਤੋਂ ਬਿਨਾਂ ਗੱਲ ਨਹੀਂ ਬਣਨੀ। ਪੜ੍ਹਦੇ ਹਾਂ ਅਸੀਂ ਆਸਾ ਦੀ ਵਾਰ ਵਿੱਚ ਇੱਕ ਪੌੜੀ ਦੇ ਅੰਤ ਦਾ ਅੰਤਲੀ ਪੰਕਤੀ ਇਹ ਹੈ ਕਿ ਵਡਿਆਈ ਵੱਡਾ ਪਾਇਆ, ਕਿ ਵਡਿਆਈਆਂ ਕਰਦਿਆਂ ਕਰਦਿਆਂ, ਸਿਫਤ ਕਰਦਿਆਂ ਕਰਦਿਆਂ, ਉਹਦੇ ਗੁਣ ਚਿੰਤਨ ਕਰਦਿਆਂ ਕਰਦਿਆਂ ਉਸ ਵੱਡੇ ਵਾਹਿਗੁਰੂ ਅਕਾਲ ਪੁਰਖ ਨੂੰ ਪ੍ਰਾਪਤ ਕਰ ਲਿਆ ਗਿਆ। ਇਸ ਕਰਕੇ ਇਹ ਜਪ ਜਿਹੜਾ ਹੈ, ਇਹਦਾ ਅਰਥ ਹੈ ਯਾਦ, ਸਿਮਰਨ, ਪਰਮਾਤਮਾ ਦਾ ਗੁਣਗਾਨ। ਤੇ ਸਤਿਗੁਰੂ ਸੱਚੇ ਪਾਤਸ਼ਾਹ ਇਹਦਾ ਆਰੰਭ ਕਰਦੇ ਨੇ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਹ ਸ਼ਲੋਕ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਵਾਰੀ ਆਉਂਦਾ ਹੈ। ਇੱਕ ਵਾਰੀ ਇੱਥੇ ਦਰਜ ਹੈ ਤੇ ਦੂਸਰੀ ਵਾਰੀ ਗੌੜੀ ਰਾਗ ਵਿੱਚ ਜੋ ਬਾਣੀ ਹੈ ਸੁਖਮਨੀ, ਉੱਥੇ ਦਰਜ ਹੈ। ਫਰਕ ਸਿਰਫ ਇੱਕ ਸਿਹਾਰੀ ਤੇ ਬਿਹਾਰੀ ਦਾ, ਪਰ ਉੱਥੇ ਇਹ ਗੁਰੂ ਅਰਜਨ ਸਾਹਿਬ ਦੀ ਰਚਨਾ ਦੇ ਸਿਰਲੇਖ ਹੇਠ ਦਰਜ ਹੈ। ਉੱਥੇ ਇਹ ਨਹੀਂ ਲਿਖਿਆ ਵੀ ਇਹ ਮਹਿਲਾ ਪਹਿਲਾ। ਇਸ ਤਰ੍ਹਾਂ ਦੇ ਕੁਝ ਸ਼ਬਦ ਹੋਰ ਵੀ ਹੈਗੇ ਨੇ, ਕੁਝ ਸ਼ਲੋਕ ਹੋਰ ਵੀ ਹੈਗੇ ਨੇ, ਜਿਹੜੇ ਇੱਕ ਥਾਂ ਤੇ ਤਾਂ ਕਿਸੇ ਹੋਰ ਗੁਰੂ ਵਿਅਕਤੀ ਦੇ ਸਿਰਲੇਖ ਥੱਲੇ ਨੇ ਤੇ ਦੂਸਰੀ ਥਾਂ ਤੇ ਉਹਨਾਂ ਦਾ ਸਿਰਲੇਖ ਦੂਸਰਾ ਹੈ। japji ਦਾ ਜਿਹੜਾ ਅਖੀਰਲਾ ਸ਼ਲੋਕ ਹੈ ਪਵਨ ਗੁਰੂ ਪਾਣੀ ਪਿਤਾ, ਇਹ ਵੀ ਗੁਰੂ ਅੰਗਦ ਸਾਹਿਬ ਦੇ ਸਿਰਲੇਖ ਥੱਲੇ ਮਾਝ ਕੀ ਵਾਰ ਵਿੱਚ ਦਰਜ ਹੈ। ਥੋੜੇ ਜਿਹੇ ਅੰਤਰ ਨਾਲ ਵੀ ਵਿਅਕਤੀ ਦਾ ਫਰਕ ਪੈ ਗਿਆ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਲਿਖਤ ਦਾ ਢੰਗ ਹੈ। ਤੇ ਉਹਨਾਂ ਨੇ ਜਦੋਂ ਕਿਤੇ ਥੋੜੇ ਜਿਹੇ ਅੰਤਰ ਨਾਲ ਦੂਸਰੇ ਵਿਅਕਤੀ ਨੇ ਉਹਨੂੰ ਲਿਖਿਆ ਤਾਂ ਉਹਨੂੰ ਉਹਦੀ ਸ਼ਖਸੀਅਤ ਥੱਲੇ ਦਰਜ ਕੀਤਾ ਗਿਆ। ਇਸ ਤਰ੍ਹਾਂ ਦੇ ਕੁਝ ਹੋਰ ਸ਼ਬਦ ਵੀ ਮੌਜੂਦ ਨੇ ਜਿਹੜੇ ਬੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਧਿਆਨ ਨਾਲ, ਲਗਨ ਨਾਲ ਪੜ੍ਹਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਇਹ ਚੀਜ਼ਾਂ ਲੱਭ ਪੈਂਦੀਆਂ। ਖੈਰ, ਇਹ ਸ਼ਲੋਕ, ਇਹਨੂੰ ਅਸੀਂ ਮੰਗਲਾਚਰਨ ਦਾ ਸ਼ਲੋਕ ਕਹਿੰਦੇ ਆ। ਪੁਰਾਤਨ ਇੱਕ ਰਿਵਾਜ ਸੀਗਾ ਕਿ ਜਦੋਂ ਕੋਈ ਲਿਖਾਰੀ ਕੋਈ ਪੁਸਤਕ ਲਿਖਦਾ ਸੀ, ਕੋਈ ਗ੍ਰੰਥ ਲਿਖਦਾ ਸੀ, ਕੋਈ ਰਚਨਾ ਰਚਦਾ ਸੀ, ਤੇ ਸਭ ਤੋਂ ਪਹਿਲਾਂ ਉਹ ਆਪਣੇ ਇਸ਼ਟ ਜਿਹਦੀ ਉਹ ਪੂਜਾ ਕਰਦਾ ਹੈ, ਜਿਹਦਾ ਉਹ ਸਨਮਾਨ ਸਤਿਕਾਰ ਕਰਦਾ ਹੈ, ਉਸ ਇਸ਼ਟ ਦੀ ਆਰਾਧਨਾ ਕਰਦਾ ਸੀ। ਉਸ ਪੁਰਾਣਿਕ ਲਿਖਤ ਵਿਧਾਨ ਦੇ ਮੁਤਾਬਕ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਇਸ ਸ਼ਲੋਕ ਦੇ ਅੰਦਰ ਉਹ ਜੋ ਵਾਹਿਗੁਰੂ ਅਕਾਲ ਪੁਰਖ ਸਦੀਵ ਕਾਲ ਰਹਿਣ ਵਾਲਾ ਹੈ, ਜਿਹਦਾ ਮੂਲ ਮੰਤਰ ਵਿੱਚ ਜ਼ਿਕਰ ਕੀਤਾ ਗਿਆ ਹੈ, ਉਸ ਦੀ ਇਹਦੇ ਚ ਉਸਤਤ ਕੀਤੀ ਹੈ ਇਸ ਬਾਣੀ ਨੂੰ ਆਰੰਭ ਕਰਨ ਤੋਂ ਪਹਿਲਾਂ। ਮੰਗਲਾਚਰਨ ਇਸ ਬਾਣੀ ਦਾ ਭਾਗ ਨਹੀਂ ਹੈ, ਬਾਣੀ ਜਪ ਤੋਂ ਆਰੰਭ ਹੁੰਦੀ ਹੈ। ਤੋ ਇਹ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਪ੍ਰਮਾਤਮਾ ਜਿਹੜਾ ਹੈ ਆਦ ਸੱਚ, ਆਦ ਕਾਲ ਤੋਂ, ਪਤਾ ਨਹੀਂ ਆਦ ਕਦੋਂ ਸੀ, ਕਿੰਨੀ ਤਰੀਕ ਸੀ, ਕੋਈ ਪਤਾ ਨਹੀਂ ਕਿਸੇ ਨੂੰ। ਕਹਿੰਦੇ ਨੇ ਉਦੋਂ ਤੋਂ ਹੀ ਉਹ ਸੱਚ ਹੈ, ਸਦੀਵ ਕਾਲ ਰਹਿਣ ਵਾਲਾ ਹੈ। ਯਾਦ ਰੱਖਣਾ ਦੋ ਲਫ਼ਜ਼ ਹਨ, ਇੱਕ ਸੱਤ ਤੱਤੇ ਨੂੰ ਸਿਹਾਰੀ ਵਾਲਾ ਹੈ, ਇੱਕ ਸੱਚ ਚੱਚੇ ਨੂੰ ਔਂਕੜ ਵਾਲਾ, ਦੋਨੇ ਇੱਕੋ ਅਰਥ ਰੱਖਦੇ ਆ। ਇੱਕ ਸਿੱਧਾ ਸੰਸਕ੍ਰਿਤ ਤੋਂ ਆਇਆ ਹੈ ਤੇ ਦੂਸਰਾ ਅਪਭ੍ਰੰਸ਼ਾਂ ਵਿੱਚੋਂ ਵਿਗੜ ਕੇ ਸੱਚ ਬਣਿਆ ਹੈ, ਲੇਕਿਨ ਅਰਥ ਦੋਨਾਂ ਦੇ ਇੱਕੋ ਹੀ ਨੇ।
ਇਸ ਵਾਸਤੇ ਇਸ ਸੱਤ ਤੇ ਇਸ ਮੰਗਲਾਚਰਨ ਵਾਲੇ ਸੱਤ ਵਿੱਚ ਤੇ ਇਸ ਸੱਚ ਵਿੱਚ ਕੋਈ ਫਰਕ ਨਹੀਂ, ਕੋਈ ਅੰਤਰ ਨਹੀਂ। ਆਦ ਸੱਚ ਜੁਗਾਦ ਸੱਚ, ਕਹਿੰਦੇ ਜੁਗਾਂ ਦੇ ਆਦ ਤੋਂ ਲੋਕਾਂ ਨੇ ਗਿਣਤੀ ਗਿਣੀ ਵੀ ਸਤਯੁਗ ਹੈ, ਤ੍ਰੇਤਾ ਹੈ, ਦੁਆਪਰ ਹੈ, ਕਲਯੁਗ ਹੈ। ਟਾਈਮ ਨੂੰ ਗਿਣ ਕੇ ਰੱਖਣ ਦੀ ਕੋਸ਼ਿਸ਼ ਕੀਤੀ, ਹਿਸਾਬ ਲਾਇਆ ਕਿ ਇੰਨੀ ਉਮਰ ਸਤਯੁਗ ਦੀ ਹੈ, ਇੰਨੀ ਕਲਯੁਗ ਦੀ ਹੈ। ਇਸ ਤਰ੍ਹਾਂ ਦੀਆਂ ਕਈ ਗਿਣਤੀਆਂ ਉਹਨਾਂ ਨੇ ਕੀਤੀਆਂ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜੇ ਕੋਈ ਜੁਗਾਂ ਦੀ ਗਿਣਤੀ ਵੀ ਕਰਦਾ ਹੈ ਤਾਂ ਪ੍ਰਮਾਤਮਾ ਇਹਨਾਂ ਜੁਗਾਂ ਦੇ ਗਿਣਨ ਮਿਣਨ ਤੋਂ ਬਾਹਰ ਹੈ। ਇਹ ਇਹਨਾਂ ਜੁਗਾਂ ਦੇ ਆਦ ਤੋਂ ਵੀ ਪਹਿਲੋਂ ਸੀ ਉਹ। ਆਦ ਸੱਚ, ਜੁਗਾਦ ਸੱਚ, ਫਿਰ ਕਹਿੰਦੇ ਨੇ ਹੈ ਵੀ ਸੱਚ, ਉਹ ਹੁਣ ਵੀ ਸੱਚ ਹੈ। ਨਾਨਕ ਹੋਸੀ ਵੀ ਸੱਚ। ਤੇ ਹੇ ਨਾਨਕ, ਆਉਣ ਵਾਲੇ ਸਮੇਂ ਦੇ ਅੰਦਰ ਵੀ ਭਾਵੇਂ ਕਦੋਂ ਤੱਕ ਇਹ ਸ੍ਰਿਸ਼ਟੀ ਰਚਨਾ ਚੱਲਦੀ ਰਹੇ, ਭਾਵੇਂ ਖਤਮ ਵੀ ਕਿਉਂ ਨਾ ਹੋ ਜਾਏ, ਉਹ ਸੱਚ ਹੀ ਰਹੇਗਾ। ਯਾਨੀ ਕਿ ਉਹ ਜਿਹੜਾ ਸੱਚ ਹੈ, ਇਹਨੂੰ ਪੁਰਾਣੇ ਲੋਕ ਜਿਹੜੇ ਸੀ ਨਾ ਜੋ ਅਰਥ ਕਰਦੇ ਸੀ, ਅਸੀਂ ਸੁਣਦੇ ਰਹੇ ਹਾਂ, ਉਹ ਕਹਿੰਦੇ ਸੀ ਇਹ ਸੱਚ ਜਿਹੜਾ ਹੈ ਇਹ ਤ੍ਰਿਕਾਲ ਬਾਧ ਰਹਿਤ ਹੈ, ਯਾਨੀ ਕਿ ਭੂਤ ਭਵਿੱਖ ਵਰਤਮਾਨ ਦੇ ਸਮਿਆਂ ਤੋਂ ਬਾਹਰ ਹੈ, ਸਮੇਂ ਇਹਨੂੰ ਖਤਮ ਨਹੀਂ ਕਰ ਸਕਦੇ। ਸਾਜੀ ਵੇਖੋ ਨਾ, ਕੋਈ ਸੱਚ ਬੰਦਾ ਬੋਲਦਾ ਉਹ ਸੱਚ ਹੋ ਸਕਦਾ ਅਗਲੇ ਦਿਨ ਝੂਠਾ ਹੋ ਜਾਏ, ਜਾਂ ਝੂਠ ਬੋਲਦਾ ਅਗਲੇ ਦਿਨ ਸੱਚ ਹੋ ਜਾਏ। ਸਾਡਾ ਜਿਹੜਾ ਵਿਹਾਰਕ ਸੱਚ ਹੈ ਨਾ, ਮਾਫ ਕਰਨਾ, ਇਹ ਸੱਚ ਇਸ ਵਿਹਾਰਕ ਸੱਚ ਤੋਂ ਬਿਲਕੁਲ ਉੱਪਰ ਦੀ ਗੱਲ ਹੈ। ਇਹਦਾ ਉਹਦੇ ਨਾਲ ਕੋਈ ਸੰਬੰਧ ਨਹੀਂ, ਕੋਈ ਸੰਪਰਕ ਨਹੀਂ ਹੈ। ਇੱਕ ਚੀਜ਼ ਨੂੰ ਮੈਂ ਸੱਚ ਸਮਝਦਾ, ਦੂਜਾ ਉਸੇ ਨੂੰ ਝੂਠ ਸਮਝਦਾ। ਸਾਡੇ ਸੱਚ ਦੀ ਕੋਈ ਗੱਲ ਨਹੀਂ। ਲੇਕਿਨ ਇਹ ਜਿਹੜਾ ਸੱਚ ਹੈ ਜਿਹਦੀ ਗੁਰੂ ਨਾਨਕ ਸਾਹਿਬ ਚਰਚਾ ਕਰ ਰਹੇ ਨੇ, ਇਹ ਉਹ ਵਾਹਿਗੁਰੂ ਅਕਾਲ ਪੁਰਖ ਦੀ ਹਸਤੀ ਹੈ ਜਿਹੜੀ ਸਦੀਵ ਕਾਲ ਸੱਚ ਹੈ, ਜਿਸ ਨੇ ਕਿਸੇ ਕਿਸਮ ਨਾਲ, ਕਿਸੇ ਤਰੀਕੇ, ਕਿਸੇ ਢੰਗ ਨਾਲ ਕਦੇ ਵੀ ਤਬਦੀਲ ਨਹੀਂ ਹੋਣਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਵੀ ਉਹ ਵਾਹਿਗੁਰੂ ਅਕਾਲ ਪੁਰਖ ਅਗਾਂਹ ਆਉਣ ਵਾਲੇ ਸਮੇਂ ਵਿੱਚ ਵੀ ਸੱਚ ਹੀ ਰਹੇਗਾ। ਇਹ ਨਹੀਂ ਕਿ ਕਦੇ ਉਹਨੇ ਨਾਸ਼ ਹੋਣਾ, ਕਦੇ ਉਹਨੇ ਖਤਮ ਹੋਣਾ। ਉਹ ਸਾਰੇ ਟਾਈਮ ਤੋਂ, ਸਮੇਂ ਦੀ ਬੰਦਿਸ਼ ਤੋਂ, ਸਾਰੀਆਂ ਚੀਜ਼ਾਂ ਤੋਂ ਬਿਲਕੁਲ ਬਾਹਰ ਹੈ। ਤੇ ਫਿਰ ਸਤਿਗੁਰੂ ਪਾਤਸ਼ਾਹ ਅਗਲੀ ਪੌੜੀ ਦੇ ਅੰਦਰ, ਜਿਹੜੀ japji sahib ਦੀ ਪਹਿਲੀ ਪੌੜੀ ਹੈ, ਉਸ ਪੌੜੀ ਦੇ ਅੰਦਰ ਇਹਨੂੰ ਵਿਆਖਿਆਤਮਕ ਢੰਗ ਦਿੰਦੇ ਹਨ। ਤੇ ਮੈਂ ਪੌੜੀ ਦੇ ਅਰਥ ਸ਼ੁਰੂ ਕਰਾਂਗਾ ਅਖੀਰ ਤੋਂ, ਤਾਂ ਕਿ ਅਸੀਂ ਅਰਥ ਕਰਨ ਵਿੱਚ ਤੇ ਇਹਦੇ ਭਾਵ ਨੂੰ ਸਮਝਣ ਵਿੱਚ ਸੌਖੇ ਹੋ ਸਕੀਏ। ਵਿਦਵਾਨਾਂ ਨੇ ਖੋਜ ਕੀਤੀ ਹੈ ਤੇ ਖੋਜ ਕਰਕੇ ਸਾਡੇ ਵਾਸਤੇ ਉਹਨਾਂ ਨੇ ਰਸਤਾ ਕਾਇਮ ਕੀਤਾ ਕਿ ਇਸ ਢੰਗ ਨਾਲ ਤੁਸੀਂ ਬਾਣੀ ਨੂੰ ਸੋਚਣਾ, ਇਸ ਢੰਗ ਨਾਲ ਤੁਸੀਂ ਇਸ ਬਾਣੀ ਨੂੰ ਵਿਚਾਰਨਾ ਹੈ। ਤੇ ਅਰਥ ਅਸੀਂ ਇੱਥੋਂ ਸ਼ੁਰੂ ਕਰਾਂਗੇ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਇੱਕ ਮੈਂ ਬੇਨਤੀ ਕਰਦਿਆਂ ਸਮਾਪਤੀ ਕਰ ਰਿਹਾ, ਕੋਸ਼ਿਸ਼ ਕਰੋ ਜੇ ਕਿਸੇ ਕੋਲ ਕੋਈ ਸਟੀਕ ਹੈਗਾ, ਕੋਈ ਅਰਥ ਹੈਗਾ, ਤਾਂ ਜਿੰਨੇ ਕੁ ਅਰਥ ਕਰਨੇ ਨੇ ਉਹ ਕਮ ਸੇ ਕਮ ਪਹਿਲੀ ਪੌੜੀ ਦੇ ਸ਼ਬਦਾਂ ਦੇ ਸੰਬੰਧ ਵਿੱਚ ਤੁਹਾਨੂੰ ਥੋੜਾ ਬਹੁਤਾ ਪਤਾ ਹੋਵੇ, ਤਾਂ ਕਿ ਮੈਂ ਜਿਹੜੀ ਗੱਲ ਕਰਾਂਗਾ ਉਹ ਤੁਹਾਨੂੰ ਸਮਝਣੀ ਸੌਖੀ ਹੋ ਜਾਏਗੀ ਤੇ ਅਸੀਂ ਹੋਰ ਥੋੜਾ ਗਹਿਰਾਈ ਤੱਕ ਪਹੁੰਚ ਸਕਾਂਗੇ। ਅੱਜ ਦਾ ਸਮਾਂ ਚੂੰਕਿ ਸਮਾਪਤ ਹੈ, ਇਸ ਕਰਕੇ ਮੈਂ ਆਪਣੀ ਬੇਨਤੀ ਨੂੰ ਸੰਕੋਚਦਾ ਹੋਇਆ ਖਿਮਾ ਦਾ ਯਾਚਕ ਹਾਂ।